ਦੇ ਪਿੰਡਾਂ ਦੇ ਵਿੱਚ ਪਹੁੰਚੇ ਨੇ ਸਰ, ਕਿਹੋ ਜਿਹਾ ਪਿਆਰ ਮਿਲ ਰਿਹਾ?
ਨਹੀਂ ਆ ਤੁਸੀਂ ਆਪ ਹੀ ਭਾਈ ਦੇਖ ਲਓ, ਗੰਗਣਵਾਲ ਪਿੰਡ ਚ ਘੱਟੋ ਘੱਟ 300-400 ਬੰਦਾ ਔਰ ਬੀਬੀਆਂ ਆਈਆਂ ਹੋਈਆਂ ਨੇ ਔਰ ਸਾਰੇ ਪਿੰਡਾਂ 'ਚ ਇਹੀ ਹਾਲਤ ਹੈ ਜਿੱਥੇ ਮੈਂ ਜਾ ਰਿਹਾ। ਇਹ ਸਾਰਿਆਂ ਦਾ ਮਨ ਬਣਿਆ ਹੋਇਆ। ਕਈ ਵਾਰੀ ਪੁੱਛਦੇ ਵੀ ਆ, ਆ ਖੜੇ ਆ, ਇਹਨਾਂ ਤੋਂ ਪੁੱਛ ਲਓ ਕਿ ਭਾਈ ਇਹਨਾਂ ਨੂੰ ਬਦਲਣਾ, ਸਭ ਕਹਿੰਦੇ ਉਹਨਾਂ ਨੂੰ ਬਦਲਣਾ। ਕਿ ਜਿਹੜੀ ਆ ਆਮ ਪਾਰਟੀ ਦੀ ਇੱਥੇ ਸਰਕਾਰ ਆ, ਇਹਨਾਂ ਨੇ ਇੰਨੇ ਵਾਅਦੇ ਕੀਤੇ, ਅੱਧਾ ਟਾਈਮ ਇਹਨਾਂ ਦਾ ਨਿਕਲ ਗਿਆ, ਪੂਰਾ ਤਾਂ ਕੋਈ ਕੀਤਾ ਨਹੀਂ।
ਚੋਣਾਂ ਦਾ ਭਾਵੇਂ ਕਿ ਬਿਗਲ ਵੱਜ ਚੁੱਕਿਆ ਤੇ ਉਮੀਦਵਾਰ ਨੇ ਆਪਣੇ ਚੋਣ ਪ੍ਰਚਾਰ ਦੇ ਲਈ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਜਾ ਰਹੇ ਨੇ ਤੇ ਜਨਤਾ ਨੂੰ ਆਪਣੇ ਕੀਤੇ ਹੋਏ ਕੰਮ ਅਤੇ ਜਿਹੜੇ ਹੋਣ ਵਾਲੇ ਕੰਮ ਨੇ ਉਹਨਾਂ ਤੋਂ ਜਾਣੂ ਕਰਵਾਇਆ ਜਾ ਰਿਹਾ। ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਜੀ ਨੇ, ਉਹਨਾਂ ਨਾਲ ਗੱਲ ਕਰਾਂਗੇ। ਅੱਜ ਅਮਰਗੜ੍ਹ ਹਲਕੇ ਦੇ ਪਿੰਡਾਂ ਦੇ ਵਿੱਚ ਪਹੁੰਚੇ ਨੇ ਸਰ, ਕਿਹੋ ਜਿਹਾ ਪਿਆਰ ਮਿਲ ਰਿਹਾ?
ਨਹੀਂ ਆ ਤੁਸੀਂ ਆਪ ਹੀ ਭਾਈ ਦੇਖ ਲਓ, ਗੰਗਣਵਾਲ ਪਿੰਡ ਚ ਘੱਟੋ ਘੱਟ 300-400 ਬੰਦਾ ਔਰ ਬੀਬੀਆਂ ਆਈਆਂ ਹੋਈਆਂ ਨੇ ਔਰ ਸਾਰੇ ਪਿੰਡਾਂ 'ਚ ਇਹੀ ਹਾਲਤ ਹੈ ਜਿੱਥੇ ਮੈਂ ਜਾ ਰਿਹਾ। ਪਿੰਡ ਦੀ ਜਨਸੰਖਿਆ ਘੱਟ ਆ, ਫਿਰ ਵੀ ਬਹੁਤ ਲੋਕ ਬੈਠਦੇ ਹੈਗੇ ਆ। ਠੀਕ ਹੈ ਜੀ। ਔਰ ਚਾਰੇ ਪਾਸੇ ਮੈਂ ਦੂਸਰੇ ਆਪਣੇ ਹਲਕੇ 'ਚ ਵੀ ਜਾ ਚੁੱਕਿਆ, ਚਾਰੇ ਪਾਸੇ ਕਾਂਗਰਸ ਪਾਰਟੀ ਦਾ ਮਾਹੌਲ ਹੈ ਔਰ ਸਭ ਲੋਕਾਂ ਦਾ ਫੈਸਲਾ ਕਿ ਜਿਹੜੀ ਕੇਂਦਰ ਦੀ ਸਰਕਾਰ ਹੈ, ਜਿਹੜੀ ਭਾਜਪਾ ਦੀ ਸਰਕਾਰ ਹੈ, ਉਹਨੂੰ ਬਦਲਣਾ। ਇਹ ਸਾਰਿਆਂ ਦਾ ਮਨ ਬਣਿਆ ਹੋਇਆ। ਕਈ ਵਾਰੀ ਪੁੱਛਦੇ ਵੀ ਆ, ਆ ਖੜੇ ਆ, ਇਹਨਾਂ ਤੋਂ ਪੁੱਛ ਲਓ ਕਿ ਭਾਈ ਇਹਨਾਂ ਨੂੰ ਬਦਲਣਾ, ਸਭ ਕਹਿੰਦੇ ਉਹਨਾਂ ਨੂੰ ਬਦਲਣਾ। ਔਰ ਕਾਂਗਰਸ ਹੀ ਇੱਕ ਪਾਰਟੀ ਆ ਜਿਹੜੀ ਹਿੰਦੁਸਤਾਨ 'ਚ ਵੱਡੀ ਪਾਰਟੀ ਆ ਔਰ ਜਿਹੜੀ ਉਹਨਾਂ ਨਾਲ ਮੱਥਾ ਵੀ ਲਾ ਸਕਦੀ ਆ, ਉਹਨਾਂ ਨੂੰ ਹਰਾ ਸਕਦੀ ਆ। ਜਿਹੜੀਆਂ ਛੋਟੀਆਂ ਪਾਰਟੀਆਂ ਨੇ ਉਹਨਾਂ ਦਾ ਆਪਣਾ ਰੋਲ ਹੁੰਦਾ, ਜਿਹੜੀ ਇੱਕ ਇੱਕ ਦੋ ਦੋ ਸੂਬਿਆਂ ਵਾਲੀਆਂ, ਉਹ ਉਹਨਾਂ ਨੂੰ ਹਰਾ ਨਹੀਂ ਸਕਦੇ ਹੈਗੇ। ਸਾਡੇ ਜੋ ਕਪੈਸਿਟੀ ਹੈਗੀ ਆ, ਕਿਉਂਕਿ ਅਸੀਂ ਸਾਰੇ ਹਿੰਦੁਸਤਾਨ 'ਚ ਹੈਗੇ ਆ, ਉਹੀ ਬੇਨਤੀ ਕੀਤੀ ਆ ਕਿ ਵੋਟ ਵੰਡੀ ਨਾ ਜਾਏ। ਔਰ ਦੂਸਰਾ ਦੱਸਿਆ ਕਿ ਜਿਹੜੀ ਆ ਆਮ ਪਾਰਟੀ ਦੀ ਇੱਥੇ ਸਰਕਾਰ ਆ, ਇਹਨਾਂ ਨੇ ਇੰਨੇ ਵਾਅਦੇ ਕੀਤੇ, ਅੱਧਾ ਟਾਈਮ ਇਹਨਾਂ ਦਾ ਨਿਕਲ ਗਿਆ, ਪੂਰਾ ਤਾਂ ਕੋਈ ਕੀਤਾ ਨਹੀਂ। ਬਈ ਇਹਨਾਂ ਦਾ ਵੀ ਉਹ ਇੱਕ ਗੱਲ ਮੈਂ ਕਹਿਣੀ ਭੁੱਲ ਗਿਆ ਸਗੋਂ ਕਿ ਇਹਨਾਂ ਕੋਲ ਤਾਂ ਆਪਣਾ ਫਤਿਹਗੜ੍ਹ ਸਾਹਿਬ 'ਚ ਕੈਂਡੀਡੇਟ ਹੀ ਨਹੀਂ ਮਿਲਿਆ। ਉਹ ਜਿਹੜਾ ਪਹਿਲੇ ਤਿੰਨ ਚਾਰ ਪਾਰਟੀਆਂ 'ਚ ਘੁੰਮਦਾ ਫਿਰਦਾ ਰਿਹਾ, ਉਹ ਕੈਂਡੀਡੇਟ ਬਣਾਇਆ। ਉਹਦਾ ਕੀ ਪਤਾ ਕਿ ਅੱਗੇ ਕਿਹੜੀ ਪਾਰਟੀ ਜਾਣਾ। ਉਹ ਗੱਲ ਮੈਂ ਕਹਿਣੀ ਭੁੱਲ ਗਿਆ ਕਿ ਇਹ ਦਲ ਬਦਲੂਆਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਉਹ ਦਲ ਬਦਲੂ ਆਦਮੀ ਹੈਗਾ, ਸਾਡੇ ਨਾਲ ਵੀ ਰਿਹਾ ਵਾ, ਤੇ ਇਸ ਕਰਕੇ ਇਹ ਸਾਰੀਆਂ ਗੱਲਾਂ ਹੋ ਰਹੀਆਂ ਨੇ, ਪਰ ਬਹੁਤ ਵਧੀਆ ਮਾਹੌਲ।
ਕੀ ਲੱਗਦਾ ਵੀ ਜਨ ਜਿਹੜੀ ਹੈਗੀ ਆ, ਭਾਵੇਂ ਬੀਜੇਪੀ ਈਡੀ ਨੂੰ ਲਾ ਲਓ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹ ਵਿਜੀਲੈਂਸ ਦੀ ਵਰਤੋਂ ਕਰਦੀ ਆ ਤੇ ਗੋਲਡੀ ਵੀ ਗਿਆ, ਕੁਝ ਨਾ ਕੁਝ ਜਿਹੜੀ ਹੈਗੀ ਚਰਚਾ ਇਹ ਵੀ ਹੋ ਰਹੀ ਆ ਵੀ ਗੋਲਡੀ ਕਿਤੇ ਨਾ ਕਿਤੇ ਡਰ ਕਰਕੇ ਗਿਆ ਜਾਂ ਕੀ ਲੱਗ ਰਿਹਾ ਤੁਹਾਨੂੰ?
ਦੇਖੋ, ਮੈਨੂੰ ਉਹਦਾ ਪਤਾ ਨਹੀਂ ਆ ਕਿ ਗੋਲਡੀ ਬਹੁਤ ਅੱਛਾ ਲੀਡਰ ਸੀ, ਵਰਕਰ ਸੀ, ਉਹ ਕਿਉਂ ਗਿਆ, ਲੇਕਿਨ ਫਾਰਮੂਲਾ ਦੋਵਾਂ ਦਾ ਇੱਕੋ ਹੀ ਆ। ਉਹ ਈਡੀ ਔਰ ਸੀਬੀਆਈ ਦਾ ਦੁਰਉਪਯੋਗ ਕਰਦੇ ਆ, ਉਪਯੋਗ ਦੇ ਨਾਂ ਤੇ ਦੁਰਉਪਯੋਗ ਕਰਦੇ ਆ। ਇਹ ਵਿਜੀਲੈਂਸ ਦਾ ਉਪਯੋਗ ਦੇ ਨਾਂ ਤੇ ਦੁਰਉਪਯੋਗ ਕਰਦੇ ਆ, ਤੇ ਦੋਵਾਂ ਦਾ ਜਿਹੜਾ ਤਰੀਕਾ ਹੈਗਾ ਲੋਕਾਂ ਨੂੰ ਦਬਾਉਣ ਦਾ, ਉਹ ਤਾਂ ਇੱਕੋ ਹੀ ਆ।
ਆਮ ਆਦਮੀ ਪਾਰਟੀ ਕਹਿੰਦੀ ਹੈ 13 ਪਾਰ ਜੀ।
ਉਹਨੂੰ ਜ਼ੀਰੋ ਮਿਲਣੀਆਂ ਨੇ, ਕੋਈ ਇੱਕ ਸੀਟ ਵੀ ਨਹੀਂ ਮਿਲਣੀ ਆ। ਮਾਹੌਲ ਦੇਖੋ ਕਾਂਗਰਸ ਦਾ ਕਿੱਥੇ ਆ, ਜਾਓ ਆ ਕੰਗਣਵਾਲ ਚ ਏਡੀ ਵੱਡੀ ਮੀਟਿੰਗ ਕਰਾ ਕੇ, ਇਹਦੇ ਨਾਲੋਂ ਅੱਧੀ ਮੀਟਿੰਗ ਕਰਾ ਕੇ ਦਿਖਾ ਦੇ।
ਆਮ ਆਦਮੀ ਪਾਰਟੀ ਕਹਿੰਦੀ ਸੀ ਆਮ ਲੋਕਾਂ ਦੀ ਸਰਕਾਰ ਆ, ਕੀ ਲੱਗਦਾ ਵੀ ਆਮ ਆਦਮੀ ਨੂੰ ਕਿਸੇ ਨੂੰ ਜਿਹੜੀ ਹੈਗੀ ਆ ਟਿਕਟ ਦਿੱਤੀ ਗਈ ਆ?
ਅਰੇ ਕਿਹਨੂੰ ਟਿਕਟ ਦਿੱਤੀ ਆ? ਉਹਨਾਂ ਨੂੰ ਤਾਂ ਕੈਂਡੀਡੇਟ ਨਹੀਂ ਮਿਲ ਰਹੇ। ਅਬ ਸ੍ਰੀ ਫਤਿਹਗੜ੍ਹ ਸਾਹਿਬ ਚ ਉਹਨਾਂ ਦਾ ਕੈਂਡੀਡੇਟ ਕੌਣ ਆ? ਜਿਹੜਾ ਦੂਸਰੀ ਪਾਰਟੀਆਂ ਚੋਂ ਟਪੂਸੀਆਂ ਮਾਰ ਕੇ ਆਇਆ। ਬਾਕੀ ਕਿੱਥੇ ਆ? ਕੋਈ ਮਿਨਿਸਟਰਾਂ ਨੂੰ ਲੜਾਤਾ ਉਹਨੂੰ। ਇਹਦਾ ਮਤਲਬ ਉਹਨਾਂ ਕੋਲ ਵਰਕਰ ਤਾਂ ਕੋਈ ਹੈ ਨਹੀਂ ਆ। ਉਹਨਾਂ ਕੋਲ ਉਹਦਾ ਇੱਕ ਮਾਹੌਲ ਸੀ, ਉਹਦੇ ਚ ਬਣ ਗਏ ਆ। ਉਹਨਾਂ ਨੂੰ ਇਸ ਵਾਰ ਲੋਕ ਸਬਕ ਸਿਖਾਉਣਗੇ।
ਕੀ ਲੱਗਦਾ ਵੀ ਜਨਤਾ ਦੇ ਨਾਲ ਵੀ ਧੋਖਾ, ਕਿਉਂਕਿ ਸਰਕਾਰ ਦੇ ਵੀ ਪੈਸੇ ਜਦੋਂ ਵੋਟਾਂ ਪੈਂਦੀਆਂ ਨੇ ਉਦੋਂ ਖਰਾਬ ਹੁੰਦੇ ਨੇ ਤੇ ਲੋਕਾਂ ਦਾ ਵੀ ਸਮਾਂ ਤੇ ਪੈਸਾ ਖਰਾਬ ਹੁੰਦਾ?
ਬਿਲਕੁਲ ਧੋਖਾ ਕਰਦੇ ਆ, ਕਿਉਂਕਿ ਕਹਿੰਦੇ ਜ਼ਿਆਦਾ, ਕਰਦੇ ਘੱਟ ਆ। ਔਰ ਅਜੇ ਤੱਕ ਕੋਈ ਮੇਜਰ, ਕੋਈ ਬਹੁਤ ਵੱਡਾ ਕੰਮ ਕੀਤਾ ਨਹੀਂ ਆ। ਅੱਧਾ ਸਮਾਂ ਨਿਕਲ ਗਿਆ, ਹੁਣ ਸਮਾਂ ਕਿਹੜਾ ਬਚਿਆ? ਆਖਰੀ ਸਾਲ 'ਚ ਤਾਂ ਸਟ੍ਰਾਈਕਾਂ ਸਟ੍ਰੂਈਕਾਂ ਕੰਮ ਹੁੰਦਾ ਰਹਿੰਦਾ, ਉਹਨਾਂ ਕੋਲ ਸਾਲ ਸਵਾ ਸਾਲ ਹੋਰ ਹੈ। ਮੈਂ ਤਾਂ ਬੇਨਤੀ ਕੀਤੀ ਆ ਵੋਟਰਾਂ ਨੂੰ ਕਿ ਇਹਨਾਂ ਨੂੰ ਵੀ ਸਬਕ ਸਿਖਾ ਦਿਓ, ਸ਼ਾਇਦ ਇਹ ਅਗਲਾ ਸਾਲ ਡੂਢ ਸਾਲ ਚੰਗਾ ਕੰਮ ਕਰ ਲੈਣ।
ਬਿਲਕੁਲ ਜੀ, ਬਿਲਕੁਲ। ਡਾਕਟਰ ਅਮਰ ਸਿੰਘ ਜੀ ਜਿਨ੍ਹਾਂ ਨੇ ਆਪਣੇ ਆਪਣੇ ਜਿਹੜੇ ਹੈਗੇ ਵਿਚਾਰ ਦੱਸੇ। ਮਲੇਰਕੋਟਲਾ ਤੋਂ ਜਮੀਲ ਖੇੜੀਵਾਲਾ।